ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਆ ਸਾਰੇ ਠੀਕ ਠਾਕ ਵਧੀਆ ਹੋਗੇ, ਆਪਾਂ ਵੀ ਵਧੀਆ। ਲਓ ਜੀ, ਇੱਥੇ ਆਪਾਂ ਤਰੀਕ ਹੈਗੀ ਆ 8 ਤੇ ਬੱਚਿਆਂ ਦੀ ਆਪਾਂ ਸਕੂਲ ਗਏ ਸੀ ਫੀਸ ਪੇ ਕਰਨ। ਸਕੂਲ ਫੀਸ ਪੇ ਕਰਕੇ ਤੇ ਨਾਲ ਹੀ ਬੱਚਿਆਂ ਨੂੰ ਆਪਾਂ ਲੈ ਆਂਦਾ ਵਾ ਤੇ ਅੱਜ ਆਪਾਂ ਜਾਵਾਂਗੇ ਮੰਮੀ ਹੁਣਾਂ ਕੋਲ ਸ਼ਾਮ ਨੂੰ। ਤੇ ਬਸ ਆਪਾਂ ਮਤਲਬ ਕਿ ਜਾਂਦੇ ਆਪਾਂ ਦੂਸਰੀ ਸਾਈਡ ਤੇ ਚੱਲ ਗਏ ਸੀਗੇ ਤੇ ਹੁਣ ਆਪਾਂ ਰਈਏ ਥੋੜ੍ਹੀ ਆਉਣ ਡੇ ਤੇ ਰਈਏ ਕਾਫੀ ਟ੍ਰੈਫਿਕ ਆ। ਤੇ ਰਈਏ ਮਨਮੀਤ ਦੇ ਪਾਪਾ ਕਹਿੰਦੇ ਕਿ ਆਪਾਂ ਡੱਬਾ ਡੁੱਬਾ ਲੈ ਲਈਏ ਕਿ ਮੁੜ ਕੇ ਮੈਂ ਰਾਤ ਸ਼ਾਮ ਨੂੰ ਲੇਟ ਆਉਣਾ ਵਾ ਤੇ ਮੁੜ ਕੇ ਕਿ ਡੱਬਾ ਹੋਊਗਾ ਤੇ ਆਪਾਂ ਸਿੱਧੇ। ਤੇ ਬਸ ਆਪਾਂ ਇੱਥੇ ਆ ਗਏ ਸੀ ਦੁਕਾਨ ਤੇ। ਦੁਕਾਨ ਤੋਂ ਆਪਾਂ ਡੱਬਾ ਲੈ ਕੇ ਤੇ ਰੱਖੜੀਆਂ ਵਗੈਰਾ ਬਾਹਰੋਂ ਲੈ ਲਾਂਗੇ। ਤੇ ਆਪਾਂ ਇੱਥੇ ਮਠਿਆਈ ਵੇਖਦੇ ਪਏ ਸੀ ਕਿਹੜੀ ਲਈ ਆ ਤੇ ਮਠਿਆਈ ਮਠਿਆਈ ਤੇ ਪੈਕ ਕਰਵਾ ਲਏ ਆਪਾਂ, ਡੱਬੇ ਹੀ ਕਰਵਾ ਲਏ ਆ। ਤੇ ਇੱਥੇ ਗੁਰਫਤਿਹ ਨਾ ਪੇਸਟੀਆਂ ਮੰਗਦਾ ਪਿਆ ਤੇ ਇਹਨੂੰ ਆਪਾਂ ਬੱਚਿਆਂ ਨੂੰ ਪੇਸਟੀਆਂ ਵੀ ਲੈ ਕਰਾਤੀਆਂ ਵਾ। ਇਹ ਕਹਿੰਦੇ ਕਿ ਪੇਸਟੀ ਲੈਣੀ ਆ ਤੇ ਇਹਨਾਂ ਨੂੰ ਬਸ ਆਪਾਂ ਪੇਸਟੀਆਂ ਲੈ ਦਿੱਤੀਆਂ ਵਾ। ਤੇ ਬਾਕੀ ਆਪਣਾ ਪੈਕਿੰਗ ਹੋ ਗਈ ਆ, ਡੱਬੇ ਵੀ ਪੈਕ ਕਰਤੇ ਤੇ ਬਾਕੀ ਆਪਾਂ ਬਾਹਰੋਂ ਰੱਖੜੀਆਂ ਖਰੀਦਦੇ ਆ। ਤੇ ਟਾਈਮ ਜਿਹੜਾ ਇੱਥੇ ਮਤਲਬ ਕਿ 12 ਕੁ ਵਜੇ ਅਸੀਂ ਸਕੂਲ ਗਏ, ਸਾਢੇ ਕੁ ਗਿਆਰਾਂ, 12 ਵਜੇ, ਤੇ ਇੱਥੇ 1 ਕੁ ਦਾ ਟਾਈਮ ਹੋ ਗਿਆ, 12:30, 1 ਦਾ ਟਾਈਮ ਸੀ। ਤੇ ਇਹਨਾਂ ਨੇ ਜਾਣਾ ਸੀ ਵਾਪਸ ਦੀ ਕੰਮ ਤੇ ਪਾਪਾ ਇਹਦੇ ਨੇ, ਤੇ ਉਹ ਕਹਿੰਦੇ ਕਿ ਛੇਤੀ ਕਰੋ ਤੇ ਬਸ ਆਪਾਂ ਡੱਬੇ ਲੈ ਕੇ। ਲਓ ਜੀ, ਇੱਥੋਂ ਨਾਲ ਹੀ ਆਪਾਂ ਹੁਣ ਰੱਖੜੀਆਂ ਕਰਾ ਲਈਆਂ। ਮਨਮੀਤ ਵੇਖਣ ਡਈ ਆ ਫਤਿਹ ਵਾਸਤੇ ਤੇ ਮਨਰਾਜ ਵਾਸਤੇ ਰੱਖੜੀਆਂ, ਰੱਖੜੀ। ਤੇ ਬਾਕੀ ਮੈਂ ਇੱਥੇ ਸਿੰਪਲ ਜਿਹੀਆਂ ਰੱਖੜੀਆਂ ਲੈ ਲਈਆਂ ਸੀਗੀਆਂ, ਪੰਜ ਛੇ ਰੱਖੜੀਆਂ ਲੈ ਲਈਆਂ ਸੀਗੀਆਂ। ਤੇ ਬਾਕੀ ਫਤਿਹ ਉਹਨਾਂ ਨੂੰ ਵੀ ਜੋ ਇਹਨਾਂ ਰੱਖੜੀ ਰੁੱਖੜੀ ਲੈਣੀ ਸੀ ਲੈ ਦਿੱਤੀਆਂ ਸੀ। ਤੇ ਉਸ ਤੋਂ ਬਾਅਦ ਆਪਾਂ ਚੱਲ ਪਏ ਸੀਗੇ ਘਰੇ।
ਜੀ ਸਤਿ ਸ਼੍ਰੀ ਅਕਾਲ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਆ ਸਾਰੇ ਠੀਕ ਠਾਕ ਵਧੀਆ ਹੋਗੇ, ਆਪਾਂ ਵਧੀਆ। ਲਓ ਜੀ, ਆਪਾਂ ਇੱਧਰ ਚੱਲੇ ਆ, ਤੁਰ ਪਏ ਆ। ਮਨਮੀਤ ਦੇ ਪਾਪਾ ਨੇ ਕੱਢ ਲਈ ਆ ਗੱਡੀ ਬਾਹਰ ਤੇ ਬਸ ਹੁਣ ਆਪਾਂ ਬਹਿੰਦੇ ਆ। ਟਾਈਮ ਕਾਫੀ ਹੋ ਗਿਆ, ਬਾਕੀ ਤੁਹਾਨੂੰ ਗੱਡੀ 'ਚ ਬੈਠ ਕੇ ਫਿਰ ਮਿਲਦੇ ਆ।
ਅਲਮੀਤ ਆਈ ਤੋਂ।
ਲਓ ਜੀ, ਆਪਾਂ ਇੱਥੇ ਚੱਲ
ਲਓ ਜੀ, ਆਪਾਂ ਚੱਲ ਪਏ ਇੱਥੇ। ਤੇ ਆਪਾਂ ਜਦੋਂ ਸਕੂਲੋਂ ਆਏ ਨਾ ਬੱਚਿਆਂ ਨੂੰ ਦੁਪਹਿਰੇ ਲੈ ਕੇ, ਉਦੋਂ ਹੀ ਦਵਾਈ ਲੈ ਕੇ ਆਉਣੀ ਸੀ। ਤੇ ਉਦੋਂ ਸਾਡੇ ਤੋਂ ਮਤਲਬ ਕਿ ਇੱਕ ਤੇ ਰਈਏ ਭੀੜ ਬਹੁਤ ਜ਼ਿਆਦਾ ਸੀ ਰੱਖੜੀ ਦਾ ਕਰਕੇ ਇੰਨੀ, ਇੱਕ ਨਾ ਜਿਹੜਾ ਫੇਰੂਮਾਨੋ ਰੋਡ ਵਾ ਨਾ, ਮਤਲਬ ਉੱਧਰ ਟ੍ਰੈਫਿਕ ਬਹੁਤ ਜ਼ਿਆਦਾ। ਫਿਰ ਅਸੀਂ ਦੂਸਰੀ ਸਾਈਡ ਤੇ ਹੋ ਕੇ ਘਰੇ ਆ ਗਏ ਤੇ ਪਾਪਾ ਨੇ ਜਾਣਾ ਸੀ, ਫੋਨ ਆਉਣ ਡੇ ਸੀ ਰਈਓਂ। ਫਿਰ ਸਾਨੂੰ ਘਰੇ ਤਾਰ ਕੇ ਜਾਂਦੇ ਜਾਂਦੇ ਲੈ ਲਾਂਗੇ। ਤੇ ਹੁਣ ਸ਼ਾਮੀ ਵੀ ਲੇਟ ਆਏ ਤੇ ਹੁਣ ਕਾਫੀ ਇੱਥੇ ਟਾਈਮ ਹੋ ਗਿਆ। ਮੈਂ ਕਿਹਾ ਚੱਲ ਹੁਣ ਮੈਡੀਸਨ ਲੈ ਲੈਣੇ ਜਾਂਦੇ ਤੇ ਡਾਕਟਰ ਦੇ ਰੁਕਾਂਗੇ, ਦਵਾਈ ਲਵਾਂਗੇ। ਤੇ ਦਵਾਈ ਦਵੂਈ ਲੈ ਕੇ ਮੈਂ ਆਪਣੇ ਵੀ ਲੈਣੀ ਆਣ ਕੇ ਤੇ ਮਤਲਬ ਘੜੀ ਫਿਰ ਮੈਂ ਲੰਮੇ ਪੈ ਗਈ। ਮੇਰੇ ਜ਼ੁਕਾਮ ਜੇ ਨਾਲ ਨਾ, ਬੁਖਾਰ ਜੇ ਨਾਲ ਸਿਰ 'ਚ ਬੜਾ ਦਰਦ ਹੋਣ ਡਿਆ। ਫਤਿਹ ਨੂੰ ਵੀ ਦਵਾਈ ਦਿੱਤੀ, ਫਤਿਹ ਵੀ ਲੰਮੇ ਪੈ ਗਿਆ ਤੇ ਮੈਂ ਵੀ ਲੰਮੇ ਪੈ ਗਈ। ਦੋਵੇਂ ਮਾਂ ਪੁੱਤ ਅਸੀਂ ਲੰਮੇ ਪੈ ਗਏ।
ਮਨਮੀਤ ਦੇ ਪਾਪਾ, हमारे ਮੀਤ ਦੇ ਪਾਪਾ, हाँ, हमारे ਹਸਬੈਂਡ।
ਲਓ ਜੀ, ਆਪਾਂ ਇੱਥੇ ਆ ਗਏ ਹਾਂ ਤਰਨ ਤਾਰਨ ਬਾਜ਼ਾਰ ਦੇ ਵਿੱਚ। ਪਹਿਲਾਂ ਰਈਏ ਰੁਕਣਾ ਤੇ ਰਈਏ ਕਾਫੀ ਲੇਟ ਸੀਗਾ, ਸਾਨੂੰ ਘਰੇ ਹੀ ਕਾਫੀ ਟਾਈਮ ਹੋ ਗਿਆ ਸੀਗਾ। ਤੇ ਮਨਮੀਤ ਕਹਿੰਦੀ, "ਮੰਮਾ, ਮੈਂ ਮਹਿੰਦੀ ਲਵਾਉਣੀ ਲਵਾਉਣੀ ਆ।" ਤੇ ਅਸੀਂ ਤੇ ਕੀਪਾਂ ਲੈ ਲਈਆਂ ਸੀ ਕਿ ਚੱਲ, ਇਹਦੇ ਪਾਪਾ ਕਹਿੰਦੇ, "ਚੱਲ ਕੀਪਾਂ ਲੈ ਲਓ।" ਤੇ ਅਸੀਂ ਕਿਹਾ, "ਚੱਲ ਕੱਲ੍ਹ ਨੂੰ ਘਰੇ ਲਵਾ ਲਈ।" ਤੇ ਆਂਦੇ ਮੁੜ ਕੇ ਵੇਖਿਆ ਤੇ ਉਹ ਮਤਲਬ ਕਿ ਖਾਲੀ ਹੈ ਨਹੀਂ। ਉਹਨੂੰ ਪਹਿਲਾਂ ਹੈਗਾ ਸੀ, ਜਦੋਂ ਅਸੀਂ ਕੀਪ ਲੈਣ ਅੱਗੇ ਲੰਘੇ ਤੇ ਕਿ ਚੱਲ ਆਉਂਦੇ ਵੇਖ ਲੈਂਦੇ ਹਾਂ, ਜੇ ਤੇ ਨਾ ਹੋਊਗਾ ਫਿਰ ਆਪਾਂ ਦੂਜਾ ਮਤਲਬ ਲੰਘ ਜਾਂਗੇ, ਭੀੜ ਹੋਊਗੀ ਤਾਂ। ਪਰ ਉਹਨਾਂ ਦੇ ਕਸਟਮਰ ਬੈਠਾ ਸੀ ਉਹਨਾਂ ਅੱਗੇ ਬੇਟੀ ਛੋਟੀ ਜਿਹੀ ਉਹਨਾਂ ਉਹਦੇ ਲਾ ਤੀ ਤੇ ਫਿਰ ਉਸ ਤੋਂ ਬਾਅਦ ਮਨਮੀਤ ਨੇ ਲਵਾ ਲਈ। ਲਓ ਜੀ, ਆਹ ਹੈਗੀ ਆ ਅਗਲੇ ਦਿਨ ਦੀ ਵੀਡੀਓ ਤੇ ਸਾਨੂੰ ਕਾਫੀ ਅਸੀਂ ਲੇਟ ਪਹੁੰਚੇ। ਸ਼ੁੱਕਰਵਾਰ ਸ਼ਾਮੀ ਕਾਫੀ ਲੇਟ ਹੋ ਗਏ ਸੀਗੇ, ਕਿਉਂਕਿ ਸਾਨੂੰ 8:45, 8:30 ਦੇ ਲਾਗੇ ਬੰਨੇ ਉੱਪਰ ਹੀ ਹੋ ਗਏ 5-7 ਮਿੰਟ ਕਿ ਸਾਨੂੰ ਅਸੀਂ ਪਹੁੰਚੇ ਤੇ ਆਉਂਦਿਆਂ ਸਾਰ ਹੀ ਫਿਰ ਮਤਲਬ ਕਿ ਰੋਟੀ ਮੰਮੀ ਨੇ ਬਣਾਈ ਸੀ ਦਬਾ ਦਬ। ਮੈਂ ਕੱਪੜੇ ਚੇਂਜ ਕਰਕੇ ਰੋਟੀ ਰੂਟੀ ਖਾ ਕੇ ਤੇ ਉਸ ਤੋਂ ਬਾਅਦ ਪੈ ਗਏ, ਮੰਮੀ ਕੋਲ ਗਾਲਾਂ ਵੀ ਪਈਆਂ। ਮੰਮੀ ਆਂਦੀ ਆ ਤੁਹਾਡਾ ਆਉਣ ਦਾ ਟਾਈਮ ਕੋਈ, ਇੰਨੀ ਲੇਟ ਆਏ, ਇੰਨੀ ਲੇਟ ਆਂਦੀ। ਤੇ ਕਾਫੀ ਅਸੀਂ ਲੇਟ ਹੋ ਗਏ ਸੀਗੇ ਘਰੇ ਵੀ। ਕਿ ਰਹੀਏ ਵੀ ਕਾਫੀ ਟਾਈਮ ਲੱਗ ਗਿਆ ਸਾਨੂੰ ਸ਼ਹਿਰ। ਫਿਰ ਲੱਗ ਗਿਆ, ਮਨਮੀਤ ਮਹਿੰਦੀ ਲਵਾਉਣ ਡੈ ਪਈ ਬੱਚਿਆਂ ਦੀ ਜਿੱਦ। ਤੇ ਉਸ ਤੋਂ ਬਾਅਦ ਅਸੀਂ ਫਿਰ ਰਾਤ ਲੇਟ ਹੋ ਗਏ। ਮੰਮੀ ਕਹਿੰਦੀ ਰਾਤ ਹੀ, ਤੇ ਫਿਰ ਰਾਤ ਅਸੀਂ ਕੱਪੜੇ ਕੁਪੜੇ ਚੇਂਜ ਕਰ ਲਏ, ਰਾਤ ਹੀ ਨਹੀਂ ਫਿਰ ਅਸੀਂ ਬੰਨੀ। ਤੇ ਅਸੀਂ ਸਵੇਰੇ ਸਵੇਰੇ ਪ੍ਰਭ ਨੇ ਜਾਣਾ ਸੀ ਕੰਮ ਤੇ, ਤੇ ਪ੍ਰਭ ਨੇ ਜਾਣਾ ਸੀ ਕੰਮ ਤੇ, ਤੇ ਪ੍ਰਭ ਨੂੰ ਹੁਣ ਕਿ ਅਸੀਂ ਕਿਹਾ ਰੱਖੜੀ, ਮੰਮੀ ਕਹਿੰਦੀ ਰੱਖੜੀ ਬੰਨ੍ਹ ਦਿਓ ਪਹਿਲਾਂ, ਪੈਚਕਾਂ ਵੀ ਆ ਨਾ, 9 ਤਰੀਕ ਨੂੰ 12 ਵਜੇ ਆਂਦੇ ਪੈਚਕਾਂ ਉਤਰਦੀਆਂ, ਤੇ ਮੰਮੀ ਕਹਿੰਦੇ ਪਹਿਲਾਂ ਰੱਖੜੀ ਬੰਨ੍ਹ ਦਿਓ। ਤੇ ਬਸ ਆਪਾਂ ਇੱਥੇ ਲੱਗ ਪਏ ਸੀ ਪ੍ਰਭ ਨੂੰ ਰੱਖੜੀ ਬੰਨ੍ਹਣ, ਆਪਣੇ ਵੀਰ ਨੂੰ ਰੱਖੜੀ ਰੁੱਖੜੀ ਬਣਾ ਕੇ, ਤੇ ਇਹਨੇ ਫਿਰ ਕੰਮ ਤੇ ਜਾਣਾ ਸੀ, ਚੱਲ ਗਿਆ ਸੀ। ਤੇ ਉਸ ਤੋਂ ਬਾਅਦ ਆਪਾਂ ਭੂਆ ਜੀ ਕੋਲ ਜਾਣਾ ਸੀ, ਉਹ ਆਪਾਂ ਠਹਿਰ ਕੇ ਗਏ ਸੀ, ਲੇਟ ਗਏ ਸੀਗੇ। ਤੇ ਅਸੀਂ ਬੰਨੀ ਪ੍ਰਭ ਨੂੰ ਰੱਖੜੀ, ਮੁੜ ਕੇ ਮਨਮੀਤ ਨੇ ਫਤਿਹ ਨੂੰ ਆਪਣੇ ਪਾਪਾ ਨੂੰ ਬੰਨੀ। ਫਿਰ ਇਹ ਲੱਗੇ ਰਹੇ ਆ ਵਿੱਚ ਮਤਲਬ ਕਿ ਰੱਖੜੀ ਬੰਨ੍ਹਣ ਦੋਵੇਂ ਭੈਣ ਭਰਾ ਇੱਕ ਦੂਜੇ ਨੂੰ, ਮਨਮੀਤ ਤੇ ਫਤਿਹ। ਲਓ ਜੀ, ਪ੍ਰਭ ਤੇ ਸਾਡੇ ਤੋਂ ਰੱਖੜੀ ਬਣਾ ਕੇ ਤੇ ਚਲ ਗਿਆ ਡਿਊਟੀ, ਕੰਮ ਆਪਣੇ ਤੇ ਚਲ ਗਿਆ ਵਾ।
ਚਲੋ ਬਣਾ ਲਓ, ਹੱਥ ਕਰੋ ਗਾੜੀ ਦੀਦੀ ਗਾੜੀ।
ਤੇ ਉਸ ਤੋਂ ਬਾਅਦ ਫਤਿਹ ਦੀ ਵਾਰੀ ਆ ਗਈ। ਫਤਿਹ ਡਿਆ ਬਣਾਉਣ। ਫਤਿਹ ਨਾ ਥੋੜ੍ਹਾ ਠੀਕ ਜਿਹਾ ਨਹੀਂ, ਉਹਦੇ ਕਰਕੇ ਨਾ ਥੋੜ੍ਹੀ ਜਿੱਦ ਜਿਹੀ ਕਰਨ ਡਿਆ ਸੀ। ਇੱਕ ਖਾਂਸੀ ਬੜੀ ਆਉਣ ਡਈ ਇਹਨੂੰ ਤੇ ਇੱਕ ਇਹਨੂੰ ਜ਼ੁਕਾਮ ਜਿਹਾ ਵੀ ਹੋਇਆ ਸੀ ਕਾਫੀ, ਤੇ ਉਹਦੇ ਕਰਕੇ ਨਾ ਥੋੜ੍ਹਾ ਸੂਤ ਮਤਲਬ ਕਹਿਣਾ ਨਹੀਂ ਮੰਨਣ ਡਿਆ।
ਉਹ ਬਾਂਹ ਜੀ ਫੋਲਡ ਕਰ ਲਓ ਤਾਂ ਨੂੰ।
ਤੇ ਪਹਿਲਾਂ ਪਾਪਾ ਕੋਲ ਪੈਸੇ ਲਏ ਆਪਣੇ ਕੋਲ, ਪਾਪਾ ਨੂੰ ਕਹਿੰਦਾ ਪਾਪਾ ਜੀ ਮੈਨੂੰ ਪੈਸੇ ਦਿਓ, ਸਾਨੂੰ ਜੀ ਪ੍ਰਭ ਦੇ ਕੇ ਗਿਆ ਵਾ। ਕਹਿੰਦਾ ਪਾਪਾ ਜੀ ਮੈਨੂੰ ਪੈਸੇ ਦਿਓ ਕਿ ਮੈਂ ਦੀਦੀ ਨੂੰ ਦੇਣੇ ਆ। ਪਾਪਾ ਕਹਿੰਦੇ ਆ ਲੈ, ਤੇ ਪਾਪਾ ਕੋਲੋਂ ਪੂਰਾ ਬਟੂਆ ਹੀ ਲਿਆ ਵਾ ਫਤਿਹ ਨੇ ਆਪਣੇ ਨੇ ਪਾਪਾ, ਫਤਿਹ ਪਾਪਾ ਕੋਲ।
ਪਹਿਲਾਂ ਬਣਾ ਲਾ ਨਾ, ਫੇਰ ਕਰੀ।
ਤੇ ਬਸ ਹੁਣ ਇੱਥੇ ਰੱਖੜੀ ਰੁੱਖੜੀ ਬਣਾ ਕੇ ਉਸ ਤੋਂ ਬਾਅਦ ਨਾ ਮਨਮੀਤ ਬਣਾਉ ਬੈਠਾ। ਵੇਖੋ ਕਿਸ ਤਰ੍ਹਾਂ ਉੱਦਣ ਘਰੇ ਬਣਾਈ ਤੇ ਘਰੇ ਇੰਨਾ ਸੋਹਣਾ ਬੈਠਾ ਸੀ ਨਾ।
ਚੱਲ
ਮੈਂ ਕਿਹਾ ਸਿਰ ਤੇ ਦਸਤਾਰ ਬਣਾ ਲਾ, ਆਂਦਾ ਨਾ ਮੰਮਾ ਮੈਂ ਨਹੀਂ ਦਸਤਾਰ ਬਣਾਉਣੀ।
ਫੜ ਮੜੀ ਜੀ ਕਾਢ ਨਾ ਪੁੱਤ, ਮੂੰਹ ਮਿੱਠਾ ਕਰ।
ਮੈਂ ਕਿਹਾ ਪਜਾਮਾ ਹੀ ਚੇਂਜ ਕਰ ਲਾ ਕਿ ਵਾਈਟ ਵਾਈਟ ਪਜਾਮਾ ਪਾ ਲਾ।
ਰਸਗੁੱਲਾ ਖਾਣਾ ਉਹਨੇ।
ਆਂਦਾ ਨਹੀਂ ਮੰਮਾ ਮੈਂ ਇਸ ਤਰ੍ਹਾਂ ਹੀ ਬਣਾਉਣੀ। ਫਿਰ ਮੈਂ ਚੱਲ ਇਸ ਤਰ੍ਹਾਂ ਹੀ ਬਣਾ ਲਾ ਕਿ ਮਨਮੀਤ ਨੇ ਫਿਰ ਬੰਨ੍ਹਤੀ ਇਸ ਤਰ੍ਹਾਂ ਹੀ, ਚੱਲ ਕੋਈ ਨਹੀਂ ਬੱਚੇ ਆ।
ਇਹ ਤਰ੍ਹਾਂ ਨਹੀਂ ਪੁੱਤ। ਹਾਂ ਫੜ ਮੀਤ।
ਚੱਲ ਬੱਕਰੀ ਪਾ ਲਾ।
ਚੱਲ ਪੱਫੀ ਪਾ ਲਓ।
ਯਾ ਤੂੰ ਜਾ ਬਣਾ। ਜਾ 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 ਜਾ। ਦੀਦੀ ਰੱਖੜੀ।
ਤੇ ਕੋਈ ਨਹੀਂ, ਫੋਟੋ ਖਿੱਚਾਂ।
ਤੇ ਆਪਣੇ ਮਨਮੀਤ ਨੇ ਆਪਣੇ ਪਾਪਾ ਨੂੰ ਵੀ ਰੱਖੜੀ ਬੰਨ੍ਹਤੀ, ਪਾਪਾ ਨੇ ਵੀ ਪੈਸੇ ਦਿੱਤੇ, ਗੁਰਫਤਿਹ ਨੇ ਦਿੱਤੇ, ਪਾਪਾ ਨੇ ਦਿੱਤੇ। ਹੁਣ ਮਨਰਾਜ ਦੇ ਬੰਨੀ, ਉਸ ਤੋਂ ਬਾਅਦ ਆ ਫਿਰ ਮਾਮੂ ਦੇ ਆਏ ਸਵੇਰੇ ਬੰਨੀ ਇਹਨੇ, ਮਤਲਬ ਉਹਦੀ ਵੀਡੀਓ ਨਹੀਂ ਬਣਾਈ। ਮਾਮੂ ਨੇ ਬੱਧੀ, ਪੈਸੇ ਮਤਲਬ ਕਾਫੀ ਹੋ ਗਏ ਮਨਮੀਤ ਨੂੰ, ਸਾਡੇ ਨਾਲ ਦੇ ਨਾਲ, ਸਾਡੇ ਨਾਲ ਨਾਲ ਮੀਤ ਨੂੰ ਵੀ ਕਾਫੀ ਪੈਸੇ ਹੋ ਗਏ। ਲਓ ਜੀ, ਆਪਾਂ ਤਿਆਰ ਤਿਊਰ ਹੋ ਕੇ ਰੋਟੀ ਪਾਣੀ ਖਾ ਕੇ ਤੇ ਆਪਾਂ ਹੁਣ ਆ ਗਏ ਇੱਧਰ ਆਪਣੇ ਚਾਚਾ ਜੀ ਦੇ ਘਰੇ। ਤੇ ਇੱਧਰ ਡਏ ਫਤਿਹ, ਮਨਮੀਤ ਡਈ ਰੱਖੜੀ ਬੰਨ੍ਹਣ, ਮਨਮੀਤ ਨੇ ਬੰਨੀ, ਫਿਰ ਉਸ ਤੋਂ ਬਾਅਦ ਮੈਂ, ਫਿਰ ਰਾਣੀ ਭੈਣ ਨੇ ਤੇ ਰੱਖੜੀ ਬੰਨ੍ਹ ਕੇ ਤੇ ਫਿਰ ਆਪਾਂ ਜਾਵਾਂਗੇ ਭੂਆ ਜੀ ਉਹਨਾਂ ਕੋਲ ਬਘਿਆੜੀ। ਆਪਣੀ ਭੂਆ ਕੋਲ ਜਾਣਾ, ਮੈਂ ਉੱਥੇ ਜਾਣਾ ਵਾ। ਤੇ ਬੜਾ ਵਧੀਆ ਮਤਲਬ ਕਿ ਚਲੋ ਹੈ ਨਾ ਕਿ ਰਾਤੀ ਤੇ ਅਸੀਂ ਕਾਫੀ ਲੇਟ ਹੀ ਹੋ ਗਏ, ਲੇਟ ਦਾ ਕਰਕੇ ਨਾ ਅਸੀਂ ਮਤਲਬ ਕਿ ਕੋਈ ਫੋਟੋ ਫਾਟੋ ਨਹੀਂ ਖਿੱਚੀ, ਕੁਛ ਨਹੀਂ, ਮਤਲਬ ਕਿ ਬਸ ਇਸ ਤਰ੍ਹਾਂ ਹੀ ਗਾਲਾਂ ਹੀ ਪਈਆਂ ਮਾਤਾ ਸਾਡੀ ਕੋ। ਕਹਿੰਦੀ ਹੋਰ ਲੇਟ ਆ ਜਾਣਾ ਸੀ, ਇਸ ਵਕਤ ਆ ਗਈਆਂ ਜੇ ਕਿ ਉਹ ਰੋਟੀ ਰੂਟੀ ਬਣਾਉਣ ਡੇ। ਮੰਮੀ ਸਾਡੀ ਨੂੰ ਹੁੰਦਾ ਕਿ ਟਾਈਮ ਨਾਲ ਆਉਣ, ਪਰ ਮਤਲਬ ਇਹਦੇ ਪਾਪਾ ਦਾ ਇਸ ਤਰ੍ਹਾਂ 6:30 ਵਜੇ ਤੇ ਇਹਦੇ ਪਾਪਾ ਹੀ ਆਏ ਸੀ 6 ਵਜੇ ਕੰਮ ਤੋਂ, ਫਿਰ ਆਣ ਕੇ ਨਹਾਤੇ ਨੂਤੇ ਤੇ ਫਿਰ ਇਸ ਤਰ੍ਹਾਂ ਹੀ ਬਸ ਟਾਈਮ ਟੂਮ ਲੱਗ ਗਿਆ ਕੁਝ। ਬਾਅਦ 'ਚੋਂ ਮੈਡੀਸਨ ਲਈ ਗੁਰਫਤਿਹ ਦੀ, ਗੁਰਫਤਿਹ ਠੀਕ ਨਹੀਂ ਸੀ ਉਦੋਂ ਲਿਆਉਣੀ ਤੇ ਉਦੋਂ ਮਤਲਬ ਟਰੈਫਿਕ ਬੜੀ ਰਹੀ, ਫਿਰ ਅਸੀਂ ਬਾਹਰ ਦੀ ਬਾਹਰ ਸਾਈਡ ਦੂਜੀ ਸਾਈਡ ਦੀ ਪਿੰਡ ਆ ਗਏ। ਤੇ ਹੁਣ ਅਸੀਂ ਅੱਜ ਰਈਓਂ ਲੈ ਕੇ ਆਏ ਹਾਂ, ਆਉਂਦੇ ਆਉਂਦੇ ਮੈਡੀਸਨ ਲਈ ਰਾਤੀ, ਉਹਦਾ ਕਰਕੇ ਫਿਰ ਟਾਈਮ ਤੇ ਲੱਗ ਹੀ ਜਾਣਾ ਸੀ। ਤੇ ਬਸ ਆਪਾਂ ਇੱਥੇ ਰੱਖੜੀ ਬੰਨ੍ਹਤੀ ਆਪਣੇ ਚਾਚੇ ਨੂੰ ਤੇ ਨਾਲ ਗੱਲਾਂ ਬਾਤਾਂ ਕਰਦੀ ਪਈ। ਤੇ ਉਸ ਤੋਂ ਬਾਅਦ ਆਪਾਂ ਚੱਲੇ ਹਾਂ, ਜਾਵਾਂਗੇ ਹੁਣ ਆਪਣੀ ਭੂਆ ਜੀ ਕੋਲੋਂ ਬਘਿਆੜੀ ਪਿੰਡ। ਭੂਆ ਜੀ ਦੀ ਵੀ ਮੁੰਡੇ ਦੀ ਖੜਦੀ ਨੇ, ਉੱਥੇ ਜਾਊਂਗੀ।
ਖਲੋਤੇ ਆਂ ਝਪਾਲ ਵਾਲੇ ਸ਼ਹਿਰ।
ਹਾਂ, ਉਹਨਾਂ ਨੇ ਵੀ ਨੀ ਕੀਤਾ। ਹਾਂਜੀ,
ਮਾਸਟਰ ਲੈ ਆਇਆ ਡੱਬਾ, ਆਪਾਂ ਡੱਬਾ ਲੈ ਲਿਆ ਵਾ, ਹੁਣ ਆਪਾਂ ਤੁਰਨ ਲੱਗੇ।
ਆਹੋ, ਮੂਡ ਬਣ ਗਿਆ ਤੇ ਲੈਣ ਅੱਛਾ, ਇੱਥੇ ਰੱਖੜੀ
ਆ ਵੇਖੋ ਰੱਖੜੀਆਂ।
ਲੈਣੀਆਂ ਹੈਗੀਆਂ ਤੇ ਹੈਗੀਆਂ ਤੇ ਇੰਨੀਆਂ ਕਰਨੀਆਂ ਰੱਖੜੀਆਂ ਕਿੰਨੇ? ਹਾਂ, ਚਲੋ।
ਚਲੋ ਹੁਣ ਆਪਾਂ ਇੱਥੇ ਤੁਰਨ ਲੱਗੇ ਆ।
ਰਵੇ ਚ ਰੱਖੜੀਆਂ ਹੈਗੀਆਂ।
ਹੈਲੋ ਗੁਰਫਤਿਹ।
ਆਹ ਤੇ ਭਲਾ।
ਲਓ ਜੀ, ਆਪਾਂ ਮਤਲਬ ਪਹੁੰਚ ਚੁੱਕੇ ਹਾਂ ਆਪਣੀ ਭੂਆ ਜੀ ਦੇ ਘਰੇ ਬਘਿਆੜੀ। ਤੇ ਆਪਾਂ ਹੁਣ ਸਿਰਫ ਸਾਡੇ 10 ਕੁ 15 ਮਿੰਟ ਲੱਗਦੇ ਸਾਡੇ ਪਿੰਡ ਤੋਂ ਭੂਆ ਦੇ ਪਿੰਡ ਦਾ ਰਸਤਾ। ਤੇ ਖੋਲ੍ਹਤਾ ਵਾ ਬੂਹਾ ਭਾਜੀ ਨੇ ਉਤਰ ਕੇ ਗੱਡੀ 'ਚੋਂ, ਤੇ ਹੁਣ ਆਪਾਂ ਮਤਲਬ ਮਿਲਦੇ ਹਾਂ ਭੂਆ ਜੀ ਉਹਨਾਂ ਨੂੰ ਅੱਗੇ ਜਾ ਕੇ। ਲਓ ਜੀ, ਇੱਥੇ ਅਸੀਂ ਲੱਗੇ ਸੀ ਭੂਆ ਜੀ ਦੇ ਬੇਟੇ ਦੇ ਰੱਖੜੀ ਬੰਨ੍ਹਣ।
ਆ ਇੱਕ ਅਭੀ ਦੇ ਬੰਨਣੀ ਆ।
ਹੁਣ ਇੱਥੇ ਆਪਾਂ ਰੱਖੜੀ ਬੰਨ੍ਹਦੇ ਹਾਂ ਤੇ ਨਾਲੇ ਚੁੰਨੀ ਚੁੰਨੀ ਸੈੱਟ ਕਰਦੇ ਪਏ ਸਿਰ 'ਤੇ।
ਇੱਕ ਤੇ ਆ ਖਲੋਂਦੀ ਨੀ ਚੁੰਨੜ ਜਿਹਾ।
ਮੈਂ ਕਿਹਾ ਲੀੜਾ ਲੈ ਲੈਂਦੇ ਤੇ ਵੀਰ ਦੇ ਬੰਨ੍ਹਣਾ। ਉੱਧਰ ਮੇਰੀ ਦੂਜੀ ਭੈਣ ਨੇ ਬੰਨ੍ਹਤੀ, ਇੱਧਰੋਂ ਮੈਂ ਬੰਨ੍ਹਤੀ। ਅਸੀਂ ਦੋਵਾਂ ਭੈਣਾਂ ਨੇ ਬੰਨ੍ਹਤੀ, ਆਪਣੇ ਮੀਤ ਨੇ ਬੰਨ੍ਹਤੀ, ਹਿੰਮਤ ਦੇ ਵੀਰ ਜੀ ਦੇ ਬੇਟੇ ਦੇ ਬੰਨ੍ਹਤੀ, ਭੂਆ ਦੇ ਪੋਤਰੇ ਦੇ।
ਹਿੰਮਤ ਤੇਰੇ ਨਾਲ।
ਤੇ ਬਸ ਆਪਾਂ ਰੱਖੜੀ ਬੰਨ੍ਹਦੇ ਇੱਥੇ ਵੀਰ ਨੂੰ ਤੇ ਉਸ ਤੋਂ ਬਾਅਦ ਇਹਨਾਂ ਵੀ ਜਾਣਾ ਵਾ।
ਸਾਡੀ ਤਮੰਨਾ ਦੀ ਕੁੜੀ ਚੰਗੀ ਜਿਹੜੀ ਇੱਕ ਤਲਕਾ ਵਾਹਨ ਲੈ ਕੇ ਆਈ।
ਭਾਬੀ ਚੱਲੀ ਆਪਣੇ ਪੇਕੇ ਰੱਖੜੀ ਲੈ ਕੇ ਤੇ ਭਾਬੀ ਵੀ ਤਿਆਰ ਵਾ, ਵੀਰ ਜੀ ਹੋਣੀ ਤਿਆਰ ਵਾ।
ਮੈਂ ਫੁੱਲ ਪਾਏ ਨਹੀਂ,
ਬਸ ਇਹ ਕਹਿਣ ਡੇ ਕਿ ਰੱਖੜੀ ਬੰਨ੍ਹ ਦਿਓ ਫਿਰ ਅਸੀਂ ਜਾਈਏ, ਤੇ ਮੈਂ ਕਿਹਾ ਚੱਲ ਤੁਸੀਂ ਜਾਓ, ਰੱਖੜੀ ਬੰਨ੍ਹ ਦਿੰਦੇ ਹਾਂ।
ਫੁੱਲ ਹੈਗੇ ਇੱਥੇ ਲੱਗੇ।
ਤੇ ਰੱਖੜੀ ਬੰਨ੍ਹ ਕੇ ਇਹ ਚੱਲ ਗਏ ਤੇ ਆਪਾਂ ਵੀ ਚਾਹ ਪੀਤੀ ਉਸ ਤੋਂ ਬਾਅਦ ਤੇ ਆਪਾਂ ਬਾਅਦ 'ਚੋਂ ਗਏ ਸੀਗੇ।
ਬਾਈ ਨਹੀਂ ਖਾਣੀ, ਅੱਧੀ ਅੱਧੀ ਖਾਣੀ ਆ ਦੁਬਾਰਾ।
ਆਹ ਫੋਟੋਆਂ ਲੱਥਣ ਡਈਆਂ ਮੈਂ।
ਮਤਲਬ ਕਿ ਬੜਾ ਵਧੀਆ ਜਿਹਾ ਲੱਗਦਾ ਵਾ। ਬਸ ਕਾਫੀ ਟਾਈਮ ਹੋ ਗਿਆ ਵੀਰ ਜੀ ਉਹਨਾਂ ਕੋਲ ਗਈ ਨੂੰ, ਜਿਉਂ ਆਣ ਕੇ ਗੱਲਾਂ ਗੁੱਲਾਂ ਲੱਗੇ ਕਰਨ, ਬਸ ਬੱਚੇ ਫੋਨ 'ਚ ਮਸਤ ਹੋ ਗਏ, ਬੱਚਿਆਂ ਨੇ ਫੋਨ ਫਾਨ ਹੀ ਨਹੀਂ ਦਿੱਤਾ, ਨਾ ਆਣ ਕੇ ਵੀਡੀਓ ਕੋਈ ਬਣਾਈ ਗਈ ਆ। ਅਤੇ ਬਸ ਜਾਂਦੇ ਜਦੋਂ ਭਾਬੀ ਹੋਣੀ ਚੱਲੇ, ਵੀਰ ਹੋਣੀ, ਉਦੋਂ ਆਪਾਂ ਫੋਟੋਆਂ ਖਿੱਚੀਆਂ ਸੀਗੀਆਂ, ਉਹ ਵਾ ਫੋਟੋਆਂ, ਬਾਕੀ ਹੋਰ ਕੋਈ ਵੀਡੀਓ ਨਹੀਂ ਬਣਾਈ। ਅਤੇ ਜਾਂ ਇੱਥੇ ਰੱਖੜੀ ਬੰਨ੍ਹਣ ਲੱਗਿਆ ਥੋੜ੍ਹੀ ਜਿਹੀ ਵੀਡੀਓ ਬਣਾਈ ਆ। ਮਨਮੀਤ ਨੂੰ ਇੰਨਾ ਹੈਗਾ ਨਾ, ਮਨਮੀਤ ਫਤਿਹ ਜਿਹਦੇ ਹੱਥ 'ਚ ਫੋਨ ਆ ਕੇ ਬਸ ਬੱਚਿਆਂ ਨੂੰ ਫੋਨ ਦਾ ਹੀ ਹੁੰਦਾ ਵਾ। ਅਤੇ ਬਸ ਅਸੀਂ ਗੱਲਾਂ ਬਾਤਾਂ ਮਾਰਦੇ ਰਹੇ, ਚਾਹ ਪਾਣੀ ਪੀਤਾ ਅਤੇ ਰੋਟੀ ਪਾਣੀ ਖਾ ਖੂ ਕੇ ਅਤੇ ਉਸ ਤੋਂ ਬਾਅਦ ਬਸ ਤੁਰਨ ਲੱਗੇ। ਅਤੇ ਅਸੀਂ ਚੱਲ ਗਏ 11:30 ਵਜੇ ਇਹਨਾਂ ਕੋਲ, ਵੀਰ ਜੀ ਉਹਨਾਂ ਕੋਲ, ਅਤੇ 5 ਕੁ ਵਜੇ ਤੁਰ ਪਏ ਹਾਂ, 5, 5:30 ਇਹਨਾਂ ਕੋਲ ਵਾਪਸ। ਇਹ 4 ਵਜੇ ਚੱਲ ਗਏ ਸੀ ਵੀਰ ਜੀ ਹੋਣੀ। ਬਸ ਇੱਥੇ ਲੱਗ ਪਈ ਸੀ ਮਨਮੀਤ ਹਿੰਮਤ ਦੇ ਬੰਨਣ, ਹਿੰਮਤ ਦੇ ਰੱਖੜੀ ਬੰਨੀ ਮੀਤ ਨੇ। ਹਿੰਮਤ ਬੈਠਾ ਵੇ ਕਿਸ ਤਰ੍ਹਾਂ ਟਿੱਡੂ ਜਿਹਾ, ਬੜਾ ਕਿਊਟ ਵਾ ਇਹ, ਬੜਾ ਪਿਆਰਾ ਲੱਗਦਾ ਵਾ ਇਹਨੂੰ ਨਾ। ਉਹ ਮਤਲਬ ਕਿ ਇਹਨਾਂ ਨੇ ਡੋਗੀ ਰੱਖਿਆ ਘਰੇ ਅਤੇ ਉਹਨੇ ਨਾ ਕਿਤੇ ਮਤਲਬ ਬਾਈਟ ਕਰਤੀ ਮਾੜੀ ਜਿਹੀ, ਬਿਲਕੁਲ ਮਾੜੀ ਜਿਹੀ, ਮਤਲਬ ਦੰਦ ਲਾ ਦਿੱਤਾ ਮਤਲਬ ਮੋਢੇ 'ਤੇ ਸ਼ਾਇਦ ਬਾਂਹ 'ਤੇ, ਅਤੇ ਉਹ ਨਾ ਇਹਨੂੰ ਟੀਕੇ ਲੱਗਦੇ ਅਤੇ ਬੜੀਆਂ ਗੱਲਾਂ ਕਰਦਾ, ਕਹਿੰਦਾ ਡਾਕਟਰ ਕਦੀ ਕਹੂ ਐਨੂੰ ਮੂੰਹ ਕਰ, ਕਦੀ ਐਨੂੰ ਕਹੂ। ਅਤੇ ਉਹ ਨਾ ਨੂਰੀ ਆ ਉਹਨੂੰ ਡੋਗੀ ਨੂੰ, ਡੋਗੀ ਦਾ ਨਾਂ, ਅਤੇ ਉਹਨੂੰ ਬਹਿਣ ਨਹੀਂ ਦਿੰਦਾ ਇਹ। ਲਓ ਜੀ, ਇੱਥੇ ਰੱਖੜੀ ਬੰਨ੍ਹ ਕੇ ਤੇ ਬਾਹਰ ਆ ਗਏ ਸਾਰੇ ਜਾਣੇ ਤੇ ਬਸ ਵੀਰ ਭਾਬੀ ਹੋਣੀ ਚੱਲੇ। ਤੇ ਇੱਥੇ ਬਸ ਮਾੜੀਆਂ ਮੋਟੀਆਂ ਸਾਰੇ ਜਣੇ ਕਹਿਣ ਡੇ ਵੀ ਆਜੋ ਫੋਟੋਆਂ ਖਿੱਚੀਏ, ਫੋਟੋਆਂ ਖਿੱਚੀਏ, ਤੇ ਫੋਟੋ ਸ਼ੂਟ ਕੀਤਾ। ਤੇ ਉਸ ਤੋਂ ਬਾਅਦ ਵੀਰ ਭਾਬੀ ਹੋਣੀ ਚੱਲ ਪਏ ਆਵੇ, ਬੈਠ ਗਏ ਗੱਡੀ ਦੇ ਵਿੱਚ। ਤੇ ਮੈਂ ਹਿੰਮਤ ਨੂੰ ਕਹਿਣ ਡਈ ਮੈਂ ਵੀ ਆਵਾਂ, ਤੇ ਮੈਨੂੰ ਕਹਿੰਦਾ ਨੋ ਪਿੱਛੇ ਜਗ੍ਹਾ ਨਹੀਂ ਹੈਗੀ ਭੂਈ ਆ ਇਹ। ਤੇ ਬਸ ਆ ਚੱਲੇ ਆ। ਤੇ ਉਸ ਤੋਂ ਬਾਅਦ ਆਪਾਂ ਵੀ ਅੰਦਰ ਚੱਲ ਗਏ, ਬੱਚੇ ਚਾਹ ਪੀਤੀ, ਚਾਹ ਚੂਹ ਪੀ ਕੇ ਆਪਾਂ 5:30 ਤੁਰੇ ਸੀਗੇ। ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਓ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਤੇ ਬਾਬਾ ਬੁੱਢਾ ਸਾਹਿਬ ਦੀ ਵੀਡੀਓ ਮਤਲਬ ਮੈਂ ਨੈਕਸਟ ਵੀਡੀਓ 'ਚ ਦਊਂਗੀ ਜੀ। ਓਕੇ ਜੀ, ਬਾਏ।